Hey guys, welcome back to channel Aman Cheema vlogs. ਤੁਹਾਡਾ ਸਾਰਿਆਂ ਦਾ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਦੋਸਤੋ, ਅੱਜ ਇਹ ਪਹਿਲੀ ਵਾਰ ਹੋਇਆ ਵੀ ਅਸੀਂ ਸਾਰਾ ਟੱਬਰ, ਚੁੱਪ ਕਰ ਜਾ ਗਾਇਸ, ਅੱਜ ਪਹਿਲੀ ਵਾਰੀ ਹੋਇਆ ਵੀ ਸਾਡਾ ਸਾਰਾ ਟੱਬਰ ਰੈਡੀ ਹੋ ਕੇ ਵਲੌਗ ਬਣਾ ਰਿਹਾ।
ਦੂਜੀ ਪਾ ਲਓ, ਕੋਈ ਨਾ ਫਿਰ ਉਹੀ ਪਾ ਲਓ।
ਹਾਈ ਗਾਇਸ, ਉਹਦੇ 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 hi guys, hi guys,
ਮਾਰੇ ਕਲੱਪ ਚ ਮੁੱਕੀ।
Hi guys,
Hi guys,
guys ਆ ਸਾਡੀ ਲੜਾਈ ਹੋਈ।
hi guys, hi guys,
ਮੂੰਹ ਚ ਵਾੜ ਦੇ, ਮੂੰਹ ਚ ਵਾੜ ਦੇ
ਹਾਈ guys.
hi guys.
camera. Guys, hi guys ਕਰੀਏ ਨਾ, ਕੋਈ ਗੱਲ ਵੀ ਕਰੋ ਗਾਇਸ। ਹਾਈ।
ਤੁਹਾਡੀ ਭੈਣ ਨੂੰ ਤੁਰਦੇ ਨਹੀਂ ਸਾਲੇ। ਮੰਮਾ ਮੇਰੇ ਚੱਪਲਾਂ
ਯਾਰ, ਬਲੈਕ ਜਿਹੀ ਜੁੱਤੀ ਨਹੀਂ ਸੋਹਣੀ ਲੱਗਦੀ ਗੀ।
ਚੱਪਲ ਪਾਲਾ, ਗੱਡੀ ਚਲਾ ਕੇ ਚੱਲਾਂਗੇ ਮੱਥਾ ਟੇਕਣ।
ਯਾਰ ਉਰੇ ਆ ਯਾਰ ਤੂੰ।
ਗਾਇਸ, ਹਮ ਜਾ ਰਹੇ हैं ਮਾਥਾ ਟੇਕਣੇ।
ਚਲੋ ਤਾਂ ਕੁੱਤੀ ਆ।
ਉਹ ਭੈਣ ਹੋਣੀ ਹੋਣੀ ਇੱਥੇ ਦੋ ਤਿੰਨ ਪੈਕਟ ਲੈ ਲੇਜ਼ ਲਿਆ ਕੇ ਰੱਖੇ, ਗਾਇਬ ਹੋ ਗਏ।
ਨਹੀਂ ਪਤਾ ਲੱਗਦਾਗਾ।
ਮੰਮੀ
ਪਾਈ ਪਾਈ ਬਣਾ ਦੇ।
ਰੀਤ, ਮੈਨੂੰ ਤੁਰਨ ਚ ਔਖਾ ਹੁੰਦਾ, ਮੈਨੂੰ ਤਾਂ ਹੀ ਪਤਾ ਲੱਗਿਆ ਮੈਂ।
ਆ ਪਏ ਗਾਇਸ, ਗਾਇਸ ਆ ਪਏ ਆ, ਹੈਗੇ ਹੈਗੇ।
ਮੈਂ ਖਾਣੇ ਇੱਕ ਤੇਰਾ ਇੱਕ ਮੇਰਾ।
ਚੱਲੀਏ ਅੰਮਾ, ਲੋਕ ਲਾ ਕੇ ਅੱਜ ਸਾਰਾ ਟੱਬਰ ਠੀਕ ਆ। ਪਾਪਾ, ਪਾਪਾ।
ਸੋ ਹੇ ਗਾਇਸ, ਅੱਜ ਆਪਾਂ ਤਿਆਰ ਤਿਉਰ ਹੋ ਕੇ ਮੁੱਛਾਂ ਨੂੰ ਵੱਟ ਦੇ ਕੇ
ਹਾਏ ਰੱਬਾ, ਕਿੰਨੀ
ਨਿਕਲ ਚੁੱਕੇ ਆ।
ਤੇ ਆਪਾਂ ਨਿਕਲ ਚੁੱਕੇ ਹਾਂ ਘਰੋਂ ਤੇ ਹੁਣ ਆਪਾਂ ਜਾਣਾ ਵਾ।
ਗਰਮੀ ਹੈ।
ਪਹਿਲਾਂ ਜਾਵਾਂਗੇ ਆਪਾਂ ਬਾਬਾ ਜੀ ਦੇ, ਫਿਰ ਜਾਣਾ ਆਪਾਂ ਮਾਤਾ ਦੇ। ਸੋ ਜਦੋਂ ਦੇ ਬਾਹਰੋਂ ਆਏ ਆਪਾਂ ਗਿਆ ਨਹੀਂ ਸੀ ਨਾ ਬਾਬਾ ਜੀ ਦੇ ਨਾ ਮਾਤਾ ਦੇ, ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਤੁਹਾਨੂੰ ਸਾਰਿਆਂ ਨੂੰ।
ਸੋ
ਚਲੋ
ਚਲੋ ਗਾਇਸ,
ਚੱਲਦੇ ਆ।
ਸਾਡੇ ਨਾਲ,
ਜੋ ਜਾ ਕੇ ਮਿਲਦੇ ਆ।
ਤੁਸੀਂ ਵੀ ਨਾਲ ਚੱਲੋ, ਤੁਸੀਂ ਵੀ ਕਰੋ ਦਰਸ਼ਨ। ਠੀਕ ਹੈ ਜੀ। ਨਹਿਰ ਚ ਪਾਣੀ ਇੱਧਰ ਦੇਖੋ ਭਰਿਆ ਪਿਆ ਵਾ।
ਮਾਮਾ ਜੀ ਸੁੱਖ ਰੱਖੇ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖੇ, ਸਾਰੇ ਖੁਸ਼
ਛਾਲ ਮਾਰਨ ਦਾ ਫਿਰ। ਅੱਛਾ, ਮੈਨੂੰ
ਸਾਰੇ ਚੜ੍ਹਦੀ ਕਲਾ ਚ ਰਹਿਣ, ਚੜ੍ਹਦੀ ਕਲਾ ਚ ਰਹਿਣ।
ਰਹਿਣ, ਚੜ੍ਹਦੀ ਕਲਾ 'ਚ ਰਹਿਣ।
ਆਏ ਨੰਨੇ, ਫੜ ਲੈ ਯਾਰ, ਮੇਰਾ ਤਾਂ ਹੱਥ ਥੱਕ ਗਿਆ।
ਚੜ੍ਹਦੀ ਕਲਾ ਤਾਂ ਆਪਾਂ ਉਹਦੇ ਬਣਾਉਣ ਪਾਈ ਹੋਣੀ ਜਾਂਦਾ।
ਆ ਫੜੀ ਨੰਨੇ,
ਤਾਂ ਚਲੋ ਦੋਸਤੋ, ਆਪਾਂ ਚੱਲਦੇ ਹਾਂ, ਗਾਣੇ ਗੁਣੇ ਸੁਣ ਲਈਏ, ਅਰਜਨ ਲਾ ਲਈਏ,
ਫਿਰ ਮਿਲਦੇ ਆ।
ਕੋਈ ਚੱਜ ਦਾ ਗਾਣਾ ਲਾ ਲੈ ਸਾਲਾ ਅਰਜਨ ਦਾ।
ਫਿਰ ਮਿਲਦੇ ਆ। ਅਰਜਨ ਹੀ ਚੱਲੂਗਾ। ਦੋਸਤੋ, ਗੁਰਦੁਆਰਾ ਸਾਹਿਬ ਪਹੁੰਚ ਗਏ ਆ ਤੇ ਮੱਥਾ ਆਪਾਂ ਟੇਕ ਲਿਆ। ਲੰਗਰ ਬਾੜਨ ਲੱਗੇ ਗਏ ਪ੍ਰਸ਼ਾਦ। ਦੇਖੋ
ਗਾਇਸ, ਮੇਰੇ ਕੋਲ ਪ੍ਰਸ਼ਾਦ ਨਹੀਂ ਫੜਦਾ।
ਕੱਲੋ ਕਾਲੀਆ।
ਹਾਂ ਤੇ ਪਾ ਲਓ। ਅਭੀ ਸੁਣ।
ਚੱਲੀਏ।
ਚਲੋ ਦੋਸਤੋ, ਪ੍ਰਸ਼ਾਦ ਖਾਣਾ ਤੇ ਮਿਲਦੇ ਹਾਂ। ਦੋਸਤੋ, ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਹੁਣ ਆਪਾਂ ਫਰਾਰ ਹੋ ਗਏ ਆ।
ਹਾਂ,
ਲੰਗਰ ਛਕ ਲਿਆ ਵਾ।
ਲੰਗਰ ਛਕ ਲਿਆ ਬਾਈ ਨੇ, ਫਿਰ ਲੱਸੀ ਵੀ ਕਰਾਤੀ ਆ। ਹਾਂ, ਚਲੋ ਕੋਈ ਗੱਲ ਨਹੀਂ ਦੋਸਤੋ, ਮਨਾ ਕਰਤਾ ਅਗਲੇ ਨੇ, ਲੱਸੀ ਹੋਈ ਆ।
ਕੀ ਲੱਸੀ ਕਰਾਤੀ ਹੈ ਨਾ?
ਤਾਂ ਚਲੋ ਗਾਇਸ, ਆਪਾਂ ਚੱਲਦੇ ਹਾਂ ਹੁਣ ਅਗਲੀ ਜਗ੍ਹਾ ਬਾਬੇ ਦੇ ਜਾਣਾ ਆਪਾਂ।
ਉਹ ਛੱਲੀ ਵਾਲੇ ਜਾਂਦਾ।
ਤਾਂ ਤੁਹਾਨੂੰ ਮਿਲਦੇ ਹਾਂ ਗਾਇਸ ਚੱਲ ਕੇ ਪਹੁੰਚ ਕੇ।
ਅੱਜ ਮੈਂ ਛੱਲੀਆਂ ਬਹੁਤ ਖਾਣੀ ਆ।
ਮੇਲਾ ਵੀ ਹੁੰਦਾ ਗਾਇਸ, ਉੱਥੇ ਆਪਾਂ ਸ਼ੋਪਿੰਗ ਵੀ ਕਰਾਂਗੇ।
ਯੈਸ, ਖਾਵਾ ਪੀਵਾਂਗੇ ਵੀ।
ਤੇ
ਹੁਣ ਖਾ ਪੀ ਤਾਂ ਲਿਆ, ਰੱਜ ਤਾਂ ਲਏ ਆ।
ਚਲੋ ਗਾਇਸ ਚੱਲਦੇ ਹਾਂ। ਨਾ ਅਸਤਾਂ ਦੇ ਇੱਕ ਰੋਟੀ ਨਾਲ ਕਿਹੜਾ ਰੱਜਦਾ ਹੁੰਦਾ?
ਜਾਂ ਪ੍ਰਸ਼ਾਦ ਹੁੰਦਾ
ਤੂੰ ਕਿਹੜਾ ਨਹੀਂ, ਤੂੰ ਕਿਹੜਾ ਇੱਕ ਰੋਟੀ ਨਾਲ ਰੱਜ ਗਿਆ ਵਾ?
ਇੱਥੋਂ ਐ ਗੱਡੀ ਘੁਮਾਉਣਾ ਪੁਲ ਤੋਂ,
ਹਾਂ,
ਹੈ।
ਪੁਲ ਘੁਮਾ ਕੇ ਥੱਲੇ ਵੜ ਦਈਏ
ਤੂੰ ਕਿਹੜਾ
ਨਹੀਂ ਨਹੀਂ, ਸਿੱਧੇ ਚੱਲੋ,
ਸਿੱਧੇ ਕਿਤੇ ਨੂੰ।
ਸਿੱਧੇ ਮੈਂ ਮੰਮੀ ਆਪਾਂ ਮਾਤਾ ਦੇ ਨਿਕਲ ਜਾਣਾ ਯਾਰ।
ਐਵੇਂ ਕਿਵੇਂ ਨਿਕਲ ਜਾਂਗੇ ਯਾਰ।
ਯਾਰ ਫੁੱਲਾਂ ਵਾਲਾ ਚੌਂਕ ਚ ਪਾਪਾ।
ਚੱਲ ਯਾਰ ਤੂੰ ਮੈਨੂੰ।
ਤਾਂ ਚਲੋ ਦੋਸਤੋ, ਚੱਲਦੇ, ਤੁਹਾਨੂੰ ਪਹੁੰਚ ਕੇ ਮਿਲਦੇ ਆ। ਦੋਸਤੋ, ਬਾਬਾ ਜੀ ਦੇ ਮੱਥਾ ਟੇਕ ਕੇ ਆਪਾਂ ਤੁਰ ਪਏ ਆ ਤੇ ਗਾਇਸ ਤੱਕ ਬਾਰਾ।
ਉਹ ਮੁੜ ਕੇ ਅਸੀਂ ਵੀਡੀਓ ਨਹੀਂ ਬਣਾਈ, ਇੰਨਾ ਕੁਛ ਖਾ ਲਿਆ ਪੀ ਲਿਆ, ਇੰਨਾ ਕੁਛ
ਹਾਂ ਗਾਇਸ,
ਬਾਬਾ ਜੀ
ਗਾਇਸ ਸਾਰੇ ਬਾਬੇ ਧਿਆਲੇ ਹੁੰਦੇ ਸਾਡੇ ਵਾਲੇ ਦਾ।
ਸਹੀ ਗੱਲ ਆ।
ਜੈ ਬਾਬੇ ਦੀ ਅੰਕਲ ਜੀ, ਜੈ ਬਾਬੇ ਦੀ।
ਲਿਆਉਣੇ ਚਾਹੀਦੇ ਆ।
ਆ ਮਾਰੇ ਅੰਕਲ ਦੇ ਸਲੂਟ।
ਮੇਰਾ ਜਸੂ ਜਸੂ, ਮੇਰਾ ਜਸੂ ਜਸੂ।
ਇਹਨਾਂ ਦੇ ਸਿਰ ਤੇ ਤੁਰੇ ਫਿਰਦੇ ਆ।
ਸਹੀ ਗੱਲ ਹੈ।
ਗਾਇਸ, ਬਹੁਤ ਜ਼ਿਆਦਾ ਗਰਮੀ ਇੱਧਰ, ਪਾਪੇ ਦੀ ਟੀ-ਸ਼ਰਟ ਦਾ ਤਾਂ ਰੰਗ ਹੀ ਬਦਲ ਗਿਆ।
ਗਾਇਸ, ਮੇਰੇ ਗੋਦ
ਮੇਰੇ ਤਾਂ ਮੈਂ ਤਾਂ ਬੋਂਦਲ ਗਈ ਜਮਾ ਹੀ, ਹਾਏ ਹਾਏ ਬੋਂਦਲੀ,
ਕਿੱਥੇ ਫਿਰਦੀਆਂ
ਬੋਂਦਲੀ।
ਮੈਂ ਤਾਂ ਬੋਂਦਲੀ ਫਿਰਦੀ ਆ।
ਤੇ ਗਾਇਸ ਆ ਰੀਤਾ ਸਾਡਾ।
ਮੇਰੀ ਚੁੰਨੀ ਸਾਰੀ ਗਿੱਲੀ ਹੋ ਗਈ ਪਸੀਨੇ ਨਾਲ।
ਮੇਰੀ ਤਾਂ ਆਪ।
ਬਾਬੇ ਘੰਟਾ ਵੀ ਨਹੀਂ ਉਤਰੇ ਆਪਾਂ ਹਨਾ, ਅੱਧਾ ਕੁ ਘੰਟਾ ਹੀ ਉਤਰੇ ਆ ਨਾ। ਉਹ ਗਰਮੀ ਸੀ ਇੱਥੇ ਜ਼ਿਆਦਾ ਹੀ ਸੀ ਕੁਛ ਹਨਾ।
ਉਹ ਨਹੀਂ, ਗਰਮੀ ਪਤਾ ਕਿਉਂ ਮੈਂ ਰਮਣਿਆ, ਮੇਰੇ ਹਵਾ ਨਹੀਂ ਹੈਗੀ ਬਿਲਕੁਲ ਵੀ।
ਹਾਂ, ਆਹ ਦੇਖੇ ਤਾਂ ਮੇਰੀ ਚੁੰਨੀ ਕਿੰਨੀ ਗਿੱਲੀ ਹੈ ਲੈ, ਆਹ ਦੇਖ, ਆਹ ਸਾਰੀ ਪਸੀਨੇ ਨਾਲ ਗਿੱਲੀ ਹੈ।
ਹਾਂ ਹਾਂ, ਦੀਂਦੀ ਹੈ, ਦੀਂਦੀ ਹੈ।
ਹਵਾ ਦਾ ਪੱਤਾ ਨਹੀਂ ਹਿਲਦਾ ਪਿਆ ਯਾਰ। ਜਿੱਦਾਂ ਦਾ ਮੌਸਮ ਆ ਨਾ, ਜੇ ਹਵਾ ਚੱਲੇ ਤਾਂ ਮੌਸਮ ਠੰਡਾ ਰਹੇ।
ਹਾਂ,
ਬਾਬਾ ਤੂੰ ਮੀਂਹ ਪਾ ਦਿਆ ਕਰ।
ਕੰਮ ਲੱਗਿਆ ਹੋਇਆ।
ਤਾਂ ਚਲੋ ਦੋਸਤੋ, ਆਪਾਂ ਚੱਲਦੇ ਹਾਂ ਮਾਤਾ ਜੀ ਦੇ, ਮਾਤਾ ਜੀ ਮੱਥਾ ਟੇਕਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ। ਚੱਲ ਤੀਰਥ ਸਥਾਨ।
ਕਿੱਥੇ ਮੰਦਿਰ ਦਾ ਗੇਟ ਕਿੱਥੇ ਹੈ?
ਆ ਲੈ ਜਿੱਥੇ ਫੁੱਲ ਲੱਗੇ ਨੇ।
ਅੱਜ ਜਗਦਾ ਕਿਉਂ ਨਹੀਂ ਗਾ ਉੱਪਰੋਂ?
ਮਾਮਾ ਫੜਿਆ, ਮਾਮਾ ਫੜਿਆ,
ਫੜ ਜਾ, ਫੜੀ ਰੱਖ ਹੁਣ।
ਮੰਮਾ ਕਹਿੰਦਾ ਮੈਂ ਨਹੀਂ ਕਰ, ਮੈਂ ਕਿਹਾ
ਜ਼ਿਆਦਾ ਬੋਲਦਾ ਗਿਆ।
ਚਲੋ ਯਾਰ, ਹੈਲੋ,
ਮੈਨੂੰ ਨਾ ਗੋਹੇ ਦੀ ਸਮੈਲ ਆਉਂਦੀ, ਮੈਂ ਐਂ ਕਰ ਲਾ। ਮੈਨੂੰ ਕਹਿੰਦਾ ਬੱਚੀ ਕਰਤੀ।
ਚਲੋ।
ਤੇ ਚਲੋ ਦੋਸਤੋ, ਆਪਾਂ ਚੱਲਦੇ।
ਹਾਏ ਓਏ ਰੱਬਾ, ਕੀ ਕਰਦੇ ਹੋ ਉੱਥੇ?
ਗਾਇਸ, ਨੁਕਸਾਨ ਹੋ ਗਿਆ, ਗੋਹੇ 'ਚ ਸੁੱਟਤਾ,
ਮੇਰੀ ਜੇਬ 'ਚ ਪਾ,
ਕਿਹੜਾ ਬਚਿਆ?
ਮੇਰੀ ਜੇਬ 'ਚ ਪਾ ਦੇ।
ਮੈਂ ਕਿਹਾ ਕਿਹੜਾ ਬਚਿਆ?
ਕੋਈ ਨਹੀਂ ਬਚਿਆ। ਤਾਂ ਚਲੋ ਦੋਸਤੋ, ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਮੱਥਾ ਟੇਕਦੇ ਹਾਂ ਆਪਾਂ।
ਬਚ ਗਿਆ।
ਦੋਸਤੋ, ਮੰਦਿਰ ਪਹੁੰਚ ਗਏ ਹਾਂ, ਮੈਂ ਤੇ ਰੀਤਾ ਹੀ ਹਾਂ ਫਿਲਹਾਲ ਤਾਂ। ਚਲੋ
ਇਹ ਕੀ ਸੀਗਾ?
ਸਰ ਨਹੀਂ ਜਾ ਖੜ ਕੇ ਮੈਨੂੰ ਛੱਡ ਕੇ ਭੱਜ ਜਾਂਦੇ ਜਿੱਥੇ ਕਿਤੇ। ਆ ਫੜਿਓ ਹੱਥੋਂ ਲਾ।
ਚਲੋ।
ਗਾਇਸ, ਆ ਦੇਖੋ, ਮੈਂ ਟਿਸ਼ੂ ਨਾਲ ਹੀ ਰੱਖਦਾ ਹੁੰਦਾ, ਸਟ੍ਰਾਬੇਰੀ ਫਲੇਵਰ।
ਉਹ ਵੀ ਫਿਰ 40 ਕੁ ਦਾ ਮਿਲ ਜੂ
ਆ ਫੜੀ ਰੀਤ।
ਜ਼ਿਆਦਾ ਨਾ ਬੋਲਾਂ। ਮੈਂ ਇੱਕ ਮਿੰਟ ਬਾਰ ਪਟਕੀ ਬੰਨ ਲਵਾਂ ਸਿਰ।
ਹੋ ਗਿਆ। ਜੈ ਬਾਬੇ, ਚੱਲ ਗੇੜੀ ਕੱਢ, ਚੱਲ ਪਰਿਕਰਮਾ ਕਰ, ਚੱਲ। ਧਿਆਨ ਨਾਲ, ਨਾਰੀਅਲ ਨਾ ਵਜੇ ਤੇਰੇ ਸਿਰ ਚ ਉੱਡ ਕੇ।
ਮੈਂ ਵੀ
ਹੋਈ ਹੋਈ, ਵਾਹਿਗੁਰੂ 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 ਵਾਹਿਗੁਰੂ।
ਕਿੰਨਾ ਸੇਕ ਤੇ ਪਿਆ ਉਹਦਾ।
ਕੀ ਬਾਰੇ ਤੈਨੂੰ ਦੱਸਿਆ ਕਿ ਨਹੀਂ ਸੇਕ ਬਾਰੇ ਵੀ ਸੇਕ ਵੀ ਹੁੰਦਾ ਜਾਨਵਰੋ।
ਸੇਕ।
ਜੈ ਮਾਤਾ ਦੀ, ਜੈ ਮਾਤਾ ਦੀ।
चार हो गए, एक ही कर लेते हैं।
ਮੰਮੀ, ਮੰਮੀ ਕਹਿੰਦੀ ਮੇਰੇ ਸੇਕ ਪੈ ਰਹੇ ਤਾਂ ਦੂਰ ਦੇਖ ਕੇ ਚਾਅ ਚੜ ਜਾਂਦਾ ਮੈਨੂੰ। ਤੂੰ ਨਾ ਆਪਾਂ। ਜੈ ਸ਼ਿਵ ਸ਼ੰਕਰ,
ਜੈ ਸ਼ਿਵ ਸ਼ੰਕਰ।
ਜੈ ਭੋਲੇਨਾਥ।
ਲੈ ਬੋਲੇ ਨਾ।
ਨੰਨੇ ਨੰਨੇ।
ਗੱਡੀ 'ਚ ਪਏ ਆ।
ਜੈ ਮਾਤਾ ਦੀ।
ਜੈ ਮਾਤਾ ਦੀ, ਚੱਲਦੇ ਰਹੋ, ਚੱਲਦੇ ਰਹੋ।
सर्वे ग्रहा शान्तिकरा भवन्तु स्वाहा। ॐ केतवे नमः।
ਚਲ ਆਜੋ, ਬੈਠਣਾ।
स्वाहा। ਉੱਚੀ ਬੋਲੋ ਜੀ, ਸਵਾਹਾ ਸਵਾਹਾ।
ਆਪ ਵਿੱਚ ਜਾ ਕੇ ਵਜਾਉਣ ਕਹਿੰਦਾ ਹਾਏ ਭੈਣੇ।
ਇੱਥੇ ਮੈਂ ਕਿਹਾ ਚਾਹੇ ਦੇਖ ਲੈ ਹਨਾ, ਗਰਮੀ ਤਾਂ ਹੁੰਦੀ ਪਰ ਉਨੀ ਨਹੀਂ ਲੱਗਦੀ ਹਨਾ। ਉਧਰ ਪਿੰਡ ਦਾ ਤੇ ਸ਼ਹਿਰ ਦਾ ਬਹੁਤ ਫਰਕ ਆ ਨਾ।
ਹੁਣ ਆਪਾਂ ਫਿਰ ਇੱਧਰ ਘਰ ਚੱਲੇ।
ਪਾਣੀ ਪੀ ਆਈਏ।
ਮੈਂ ਤਾਂ ਪਾਣੀ ਪੀਣਾ, ਚਲ ਰੋਟੀ ਤਾਂ ਖਾਣੀ ਨਹੀਂ ਕਿ ਦੋ ਪਲੇਟਾਂ ਟਿੱਕੀ ਦੇ।
ਹਾਂ ਵੀ ਮੱਥਾ ਟੇਕਿਆ, ਚਲਾ ਚੱਲੀਏ ਫਿਰ।
ਹੈ।
ਆਏ ਗੜੀ ਗੱਡੀਏ ਆਪਾਂ ਵੀ ਚੱਲਦੇ ਹਾਂ। ਆਪਾਂ ਇੱਥੇ ਕੀ ਕਰਨਾ ਇੱਥੇ ਖੜ ਕੇ?
ਬਸ ਇੱਥੇ ਖੜ ਜਾਂਦੇ ਆ।
ਆਪਾਂ ਨੂੰ ਐਂ ਲੱਗੀ ਜਾਣਾ ਅੰਦਰ ਜਾ ਕੇ ਲੇਟ ਕਰਦੇ, ਫਿਰ ਆਪਾਂ ਨਾਲ ਹੀ ਚੱਲਦੇ ਇਸ ਤੋਂ ਵਧੀਆ।
ਪੈਂਟ ਤੇ ਗੋਟ ਮੋਟੀ ਜਿਹੀ।
ਕੋਰੀਅਨ ਪੈਂਟ ਕਹਿੰਦੇ ਸੀ। ਤੇਰੇ ਲਈ ਕੇਕ ਰੱਖਿਆ ਪੱਤਿਆਂ ਦਾ ਸਪੈਸ਼ਲ ਕਾਫੂਸ ਕੇਕ।
ਚਲੋ।
ਦੋਸਤੋ, ਮੈਂ ਨਿਊ ਸਲੀਪਰਸ ਲੈ ਕੇ ਆ।
ਨੀਚੇ ਨੂੰ ਮੁੰਡਾ ਦੇਖ ਕੇ ਤੁਰਿਆ ਕਰ, ਐਵੇਂ ਹੀ ਜਿੱਥੇ ਜੀ ਕਰਦਾ ਉੱਥੇ ਕੜਾਚ ਦੇਣਾ ਪੈਰ ਧਰ ਦਿੰਦਾ ਮੈਂ।
ਤੇ ਹੋਰ ਕਿਹੜੇ ਅੱਛੇ ਦੇਣੇ ਧਰੀ ਦਾ।
ਨਾ ਬੰਦਾ ਬਚਾ ਮੂਹਰੇ ਵੀ ਦੇਖ ਲੈ।
ਹੋਰ ਅਗਲਾ ਦੇਖੀ।
ਹਾਂ, ਤੂੰ ਨਾ ਦੇਖੀ ਥੱਲੇ ਗਾਰੇ ਚ ਚੜੀ ਬੜੀ ਜਾਂਦਾ ਵਾ।
ਮੈਂ ਤਾਂ ਉੱਥੇ ਛਾਲ ਮਾਰ ਦੇਣੀ ਆ।
ਨਵੀਂ ਆ ਤੈਨੂੰ ਨਵੀਆਂ ਜੁੱਤੀਆਂ ਚੱਪਲਾਂ ਦਾ ਕੀ ਫਾਇਦਾ, ਨਵੀਂ ਪੈਂਟ ਦਾ ਸੱਤਿਆਨਾਸ਼ ਕਰੀ ਜਾਂਦਾ।
ਇਹ ਕਿਹੜਾ ਨਵੀਂ ਆ?
ਹਾਂ।
ਪੁਰਾਣੀ ਹੋ ਗਈ। ਮੈਂ ਤਾਂ ਉਹ ਗੱਡੀ ਕੋ ਚੱਲਾ ਸੀ ਅੰਮਾ। ਉਰੇ ਆ। ਆ ਦੇਖੋ, ਜਾਣ ਕੇ ਜਾਣ ਕੇ ਇਹ ਥੋੜੀ ਪੁਆਇੰਟ ਦੀ ਲਵੇੜ ਤੇ ਗੱਡੀ ਅੰਕਲ।
ਅੰਕਲ ਥੋੜੀ ਆਂਟੀ ਆ, ਤਾਂ ਹੀ ਤਲਵੇੜੀ ਆ।
ਜ਼ੁਲਫਾਂ ਕਾਲੀਆਂ ਕਾਲੀਆਂ ਮੈਂ ਜੇਬੀ ਦੇ ਵਿੱਚ ਪਾ।
ਨਹੀਂ, ਇੱਕ ਮਿਲੀ ਮੈਨੂੰ ਅਪਸਰਾ, ਕੰਨਾਂ ਦੇ ਵਿੱਚ ਬਾਲੀਆਂ, ਮੈਂ ਥੱਪੜ ਮਾਰ ਕੇ ਲਾ ਲੀਆਂ।
ਪਾਗਲ ਹੈ।
ਜਦੋਂ ਮੈਂ ਲਾਈਆਂ ਵਾਲੀਆਂ ਉਹਨੇ ਪੰਜ ਸੱਤ।
ਰਿਤੇ ਕਿੱਦਾਂ ਕਿੱਦਾਂ ਸੁਣਾਈ ਦੁਬਾਰਾ?
ਇੱਕ ਮਿਲੀ ਮੈਨੂੰ ਅਪਸਰਾ, ਕੰਨਾਂ ਦੇ ਵਿੱਚ ਬਾਲੀਆਂ, ਮੈਂ ਥੱਪੜ ਮਾਰ ਕੇ ਲਾ ਲੀਆਂ।
ਆਏ ਰੱਬਾ ਏ।
ਤਾਂ ਦੋਸਤੋ, ਆਪਾਂ ਹੁਣ ਘਰੇ ਆ ਗਏ ਹਾਂ। ਘਰੇ ਆ ਕੇ ਫਰੈਸ਼ ਫਰੁਸ਼ ਹੋ ਕੇ ਬੈਠ ਗਏ ਆ। ਗਾਇਸ, ਫਰੈਸ਼, ਗਾਇਸ ਮੈਂ ਗੱਲ ਦੱਸਦਾ, ਚਲੋ ਮੰਮੀ ਗੁੱਸਾ ਨਾ ਕਰਿਓ। ਫਰੈਸ਼ ਫਰੁਸ਼ ਪਤਾ ਕੌਣ ਕਹਿੰਦੇ ਹੁੰਦੇ ਆ? ਗੋਰੇ। ਤੇ ਗਾਇਸ, ਤੁਹਾਨੂੰ ਮੈਂ ਅਸਲੀ ਫਰੈਸ਼ ਦਾ ਮਤਲਬ ਦੱਸਦਾ। ਮੈਨੂੰ ਪਤਾ ਫਰੈਸ਼ ਕੀ ਲੱਗਦਾ ਹੁੰਦਾ।
ਗਾਇਸ, ਤੁਸੀਂ ਫਰੈਸ਼ ਦਾ ਮਤਲਬ ਛੱਡੋ, ਆਹ ਦੇਖੋ, ਆਹ ਕਹਿ ਦਿੰਦੇ ਆ ਤੇਲ ਤੇਲ, ਆਹ ਦੇਖੋ, ਆਹ ਤੇਲ ਆ ਕੱਲਾ, ਦੇਖੋ ਜੈਲ ਟਾਈਪ ਆਏ ਪੂਰਾ। ਲੋਕ ਗਾਇਸ ਕਾਪੀ ਵੀ ਕਰਨ ਲੱਗ ਗਏ ਸਾਡੀ,
ਗਾਇਸ, ਤੁਹਾਨੂੰ ਮੈਂ ਗਾਣਾ ਸੁਣਾਵਾਂ?
ਕਾਪੀ ਹੋਣ ਲੱਗ ਗਈ ਹੁਣ।
ਕਿੱਦਾਂ ਸੀਗਾ? ਇੱਕ ਮਿਲੀ ਮੈਨੂੰ ਅਪਸਰਾ, ਕੰਨਾਂ ਦੇ ਵਿੱਚ ਬਾਲੀਆਂ, ਮੈਂ ਥੱਪੜ ਮਾਰ ਕੇ ਲਾ ਲੀਆਂ।
ਥੱਪੜ ਆ ਦੇ ਰਹੇ।
ਆ ਮੈਂ ਹੁਣ ਬਲੌਗ ਬਣਾਵਾਂ ਕਿਆ ਫੜਾ। ਦੋਸਤੋ, ਇੱਕ ਮਿੰਟ ਇੱਥੇ ਬੈਠੋ, ਮੈਂ ਦੀ
ਇੱਥੇ ਬੈਠੋ ਨਹੀਂ ਦੋਸਤੋ, ਬਸ ਤੁਸੀਂ ਇਹ ਪੈਕਿੰਗ ਕਰ ਲਈਏ, ਅਸੀਂ ਫਿਰ ਮਿਲਦੇ ਆ। ਆਹ ਦੇਖ ਲਓ ਇੱਧਰ ਗਾਇਸ, ਅਸੀਂ ਤਾਂ ਲੋਕ ਕਹਿ ਦਿੰਦੇ ਆ ਨਾ ਵੀ ਅਸੀਂ ਲਾ ਸਕਦੇ ਆ ਮੂੰਹ ਤੇ, ਕੁਛ ਹੁੰਦਾ ਤਾਂ ਨਹੀਂ। ਆਹ ਦੇਖ ਲਓ, ਅਸੀਂ ਆਹ ਸਾਡੀ ਕੁੜੀ ਦੇ ਵੀ ਲਾ ਦਿੰਦੇ ਆ।
ਸਾਡਾ ਛੋਟਾ ਜਿਹਾ ਬੱਚਾ ਏ।
ਇਹਦੀ ਉਮਰ ਕਿੰਨੇ ਕੁ?
ਨਾਸਾ ਚ ਪਾਤੀ।
ਇਦੋਂ ਵੀ ਛੋਟੇ ਦੇ ਲਾ ਦਿੰਦੇ ਆ ਅਸੀਂ, ਅੰਬਰ ਦੇ ਵੀ ਲਾ ਦਿੰਦੇ ਹੁੰਦੇ ਆ। ਤੂੰ ਮੇਰੀ ਚੁੰਨੀ ਆਹ ਕੀ ਲਹੂ ਨਿਕਲਿਆ?
ਮੈਨੂੰ ਵੀ ਲੱਗਾ।
ਨਹੀਂ ਪਤਾ।
ਓਏ ਨਹੀਂ, ਉਹ ਆਹ ਇਹਦਾ ਲਾਲ ਜਿਹਾ ਟਿਕੜੀ ਟੁਕੜੀ।
ਨੂੰ ਜਾ ਭਰਾ ਡਰਾਦਾ ਮੈਨੂੰ ਤਾਂ ਪਤਾ ਤੁਹਾਡੇ ਕੋਲ ਬੜਾ ਧਿਆਨ ਨਾਲ ਦੇਖਣ ਦਾ ਸੀ ਬੈਠਾ।
ਮੰਮਾ, ਅੱਖਾਂ ਚ ਨਾ ਪਾਦੀ ਮੰਮਾ।
ਕੋਈ ਨਾ, ਜੇ ਅੱਖਾਂ 'ਚ ਪੈ ਵੀ ਜਾਵੇ ਨਾ ਭੋਰਾ ਕੁ ਨਿਗਾਹ ਹੀ ਵੱਧਦੀ ਹੈ, ਹੋਰ ਕੁਛ ਨਹੀਂ ਹੁੰਦਾ। ਆ ਇਕੱਠਾ ਜਿਹਾ ਨਾ ਕਰ ਮੱਥਾ।
ਨਹੀਂ।
ਚਲ ਆ ਜਾ ਮਨਿੰਦਰ, ਤੇਰੇ ਵੀ ਲਾਵਾਂ। ਹਾਏ ਆ ਜਾ।
ਨਹੀਂ ਯਾਰ, ਛੱਡ ਪਰ, ਮੈਂ ਠੀਕ।
ਕਹਿ ਕਹਿ ਨੀਂਦ ਆਉਂਦੀ ਹੈ, ਮੈਂ ਤਾਂ ਸੌਣ ਲੱਗੀ।
ਕਰ ਕਰ, ਚਲ ਆ ਜਾ ਫਟਾਫਟ।
ਕਿੰਨਾ ਟਾਈਮ ਲੱਗੂਗਾ?
ਤੇ 2 ਮਿੰਟ ਲਾਉਣਾ ਮੈਂ ਇੱਥੇ ਕਿਹੜਾ ਸਾਰੀ ਰਾਤ ਤੇਰੇ ਮੈਂ ਉਹ ਕਰਨਾ ਮੈਂ।
ਆ
ਹਾਏ ਨੀ, ਕੀ ਮਾਰਤਾ
ਆ
ਉਹਨੇ ਪਹਿਲਾਂ ਉਹਨੇ ਮਾਰਿਆ ਮੰਮਾ।
ਹਾਂ ਵੜ
ਨੰਨੇ? ਜੇ ਤੂੰ ਰੋਜ਼ ਲਾਵੇਂ ਨਾ ਆਹ, ਤੇਰੇ ਪਿੰਪਲਸ ਠੀਕ ਹੋ ਜਾਣ।
ਅਰੇ ਨਹੀਂ,
ਦੇਖ ਲੈ, ਵਿਚਾਰੇ ਕਲਾਇੰਟਸ ਆਪਣੇ ਕਿੱਡੀ ਦੂਰ ਦੂਰ ਤੱਕ ਮੰਗਵਾਉਂਦੇ ਆ, ਹੈ ਤੇ ਤੂੰ ਘਰੇ ਨਹੀਂ ਲਵਾਉਂਦਾ ਗਾ।
ਅੱਜ ਮੈਂ ਨਹੀਂ ਆਣੀ।
ਇਹਦੇ ਮੈਂ ਜਦੋਂ 4 ਦਿਨ ਲਾ ਦਾਂ ਨਾ ਲਗਾਤਾਰ, ਸਾਰੇ ਪਿੰਪਲਸ ਉੱਡ ਜਾਂਦੇ ਆ। ਤੇ ਕੱਲ ਨਾਲੋਂ ਆਹ ਗੱਲ ਤੇ ਕਿੰਨੇ ਠੀਕ ਹੋਏ ਆ ਨਾ। ਕੱਲ ਬਹੁਤ ਸੀ ਇਹਦੇ ਇੱਧਰ ਲੱਗਦੀ ਆ, ਤਾਜੇ ਤਾਜੇ ਪਿੰਪਲਸ ਇਹਦੇ ਪੱਟੇ ਹੋਏ ਆ, ਤਾਂ ਲੱਗਦੀ ਆ, ਪਿੰਪਲਸ ਤੇ ਲੱਗਦੀ ਆ।
ਮੈਂ ਇੱਧਰ ਆਪਣੇ ਆਰਡਰ ਪੈਕ ਹੋ ਰਹੇ ਨੇ।
ਆ ਦੇਖੀ, ਤੂੰ ਮੱਥਾ ਜਿਹਾ ਨਾ ਇਕੱਠਾ ਕਰਿਆ ਕਰ ਨਾ। ਆ ਦੇਖਿਆ, ਕੱਲ ਇਹਦੇ ਟੈਨ ਕੱਢੀ ਸੀ ਇੱਥੋਂ, ਵਿੱਚ ਕਹੀ ਜਾਂਦੇ ਸੀ ਇਹ ਤਾਂ ਤੇਲ ਦਾ ਹੀ ਆ, ਤੇਲ ਦਾ ਹੀ ਆ। ਤੇਲ ਦਾ ਕੋਈ ਨਹੀਂ ਸੀਗਾ, ਫਰਕ ਵੀ ਪਿਆ ਵਾ। ਧੌਣ ਵੀ ਕੱਲ ਨਾਲੋਂ ਸਾਫ਼ ਹੋਈ। ਇੱਧਰ ਕਰ ਲਾ ਬੂਥੀ,
ਕੱਲ ਪਤਾ ਲੱਗਦਾ ਸੀ ਨਾ ਨਹਾਤਾ ਵਾ ਇਹ।
ਬੂਥੀ ਮੇਰੇ ਲਈ ਕਰਨੀ ਆ। ਆ ਦੇ ਲੈ, ਡਾਰਕ ਸਰਕਲ ਪੈਣ ਲੱਗ ਗਿਆ ਤੇਰੇ ਵੀ। ਆ ਦੇਖ ਥੱਲੇ, ਹਾਏ ਨੰਨੇ, ਆ ਦੇਖ, ਹਾਏ
ਪਰ ਸਾਹਮਣੇ ਸਰ ਸਰ
ਮਨਿੰਦਰ, ਸੌਂ ਲੱਗੇ ਤੂੰ ਤਾਂ। ਇੱਧਰ ਕਰੀ ਮੂੰਹ, ਆ ਲੱਤਾਂ ਇਹ ਸਹੀ ਕਰ।
ਉਹ ਨਵੀਂ ਬਿਮਾਰੀ ਫੜ ਲੈਂਦਾ ਮੇਰੀ ਨਾ।
ਆ ਦੇਖ ਲੈ, ਡਾਰਕ ਸਰਕਲ ਦੇਖ ਲੈ ਇੱਧਰ, ਆ ਦੇਖਿਆ? ਹੁਣ ਗਾਂ ਗਣ ਡਾਰਕ ਸਰਕਲ ਦੇ ਜੀ ਨਾ, ਹੁਣ ਗਾਂ ਗਣ।
ਹਾਂ
ਡਾਰਕ ਸਰਕਲ ਦੇ ਜੀਆਂ ਲਾਈਕੀਆਂ ਸਾਲਾ ਕੀ
ਉਹ ਤਾਂ 16 ਸਾਲਾਂ ਚ ਹੀ ਪੈ ਗਏ, 21 ਸਾਲਾਂ ਦਾ ਕਦੋਂ? ਹਾਏ ਹਾਏ ਨਾ,
ਤਾਂ ਗਾਇਸ, ਆਪਾਂ ਇਹਦਾ ਡਾਰਕ ਸਰਕਲ ਦੇਖ ਲੈ, ਫਿਰ ਮਿਲਦੇ ਆ।
ਕੀ ਦੇਖ ਲੈ।
ਬਹੁਤ ਜ਼ਿਆਦਾ ਹੋ ਗਏ ਆ। ਉੱਪਰ ਦੇਖ, ਉੱਪਰ ਬਹੁਤ ਜ਼ਿਆਦਾ ਹੋ ਗਿਆ ਤੇਰੇ ਤਾਂ ਡਾਰਕ ਸਰਕਲ ਇੱਧਰ।
ਮੇਰੀ ਅੱਖ ਖਲਵਾ ਦੀ, ਸਾਰਾ ਕੁਝ ਧੋਣਾ ਪੈਣਾ ਵਾ।
ਤੂੰ ਤਾਂ ਅੱਗੇ ਹੀ ਚੜਾ ਆ। ਤੇਰੀ ਅੱਖ ਦੇ ਉੱਤੇ ਜ਼ਖਮ ਆਇਆ ਵਾ। ਖੋਲ ਕਰ, ਅੱਖ ਬੰਦ, ਅੱਖ ਬੰਦ ਕਰ।
ਨਵੇਂ ਤੋਂ ਨਵੇਂ ਡਾਕਟਰ ਆਣਗੇ ਕਹਿੰਦੇ ਇੱਥੇ।
ਸਰ ਦੁਖਦਾ ਮਾਂ।
ਫੇਰ ਹੁਣ ਮੰਮੀ ਨੇ ਸਿਰ ਤਾਂ ਨੀ ਤੇਰਾ ਉਹ ਕਰਾਂਗਾ। ਆ ਦੇਖ, ਅੱਖ ਦੇ ਉੱਤੇ ਕਿੱਡਾ ਦਾਗ ਪੈ ਗਿਆ ਨਾ ਤੇਰੇ। ਇਹ ਜ਼ਖਮ ਕਾਹਦਾ ਹੋ ਗਿਆ? ਹੁਣ ਚੁੱਪ ਕਰਕੇ ਲੀੜਾ ਲੈ ਕੇ ਉੱਤੇ ਪੈ ਜਾ ਬਸ, ਭਰਾ ਗਰਮਾਇਸ਼ ਆ ਜੂ।
ਲੀੜੇ।
ਪਰੇ ਹਟ, ਕਿੱਧਰ ਚੁੰਬੜੀ ਜਾਂਦਾ ਮੈਂ ਉਹੀ ਬੌਂਗਾ ਜਾ। ਮੈਂ ਢੂਈ ਨੂੰ ਮਾਰ ਦੇਣਾ ਕੱਲ ਨੂੰ। ਚਲੋ ਸੋਫੇ ਨੂੰ ਨਾ ਲਾ ਦੇ ਭਰਾਵਾ, ਗੱਦੀਆਂ ਨਾ ਖਰਾਬ ਕਰ ਦੇ।
ਮੰਮੀ, ਹੁਣ ਮੇਰੇ ਢੂਈ ਦਾ ਇਹਨੇ ਮੇਰੇ ਢੂਈ ਦਾ ਕਿਸੇ ਇੱਥੇ ਸੰਗੀ ਘੁੱਟਦੇ ਆ।
ਇਹ
ਅਮਨ ਪਤਾ ਉੱਪਰ ਬੈਠ ਕੇ ਸੋ ਜਰਾ ਚੱਲ।
ਇਹਨੇ ਮੇਰੇ ਸੰਗੀ ਘੁੱਟਣੀ ਸੀਗੀ। ਪਾਪਾ, ਮੈਂ ਮੇਰੇ ਕੂਣੀ ਦੇ ਕੇ ਨਿਕਾਲੀ ਕੂਣੀ ਕਰਦੇ ਮੈਨੂੰ।
ਐਵੇਂ ਨਾ ਸਾਰਾ ਉੱਪਰ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਸਾਰਾ ਰਾਤ ਫੋਨ ਚੋਂ ਕੀ ਕੱਢਦਾ ਹੈ।
ਨੰਨੇ ਫੜੀ ਫੜੀ ਫੜੀ।
ਨੀਂਦ ਆਉਂਦੀ ਪਤਾ।
ਆ ਨੀਂਦ ਆ ਗਈ ਰੀਤ, ਤੁਹਾਨੂੰ ਨੀਂਦ ਆ ਗਈ, ਸੌ ਜਾਣ ਦੀ।
ਐਂਡ ਤਾਂ ਕਰ ਦੇ।
ਸੋ ਗਾਇਸ, ਆਪਣੇ ਅੱਜ ਦੇ ਵਲੋਗ ਵਿੱਚ ਇੰਨੇ ਹੀ।
ਇੱਥੇ ਪਏ
ਵਧੀਆ ਲੱਗੇ ਹੋਵੇ ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਆਪਣੀ ਦਵਾਈ ਦਾ ਗਾਇਸ ਰੇਟ ਵਧਣ ਨਾਲ ਸਾਰਿਆਂ ਨੂੰ ਪਹਿਲਾਂ ਪਹਿਲਾਂ ਆਰਡਰ ਕਰ ਲਓ। ਪੂਰੇ ਹੋ ਦੋਸਤੋ, ਤਾਂ ਉਰੇ ਆਓ, ਨੇੜੇ ਆਓ। ਤਾਂ ਤੁਹਾਨੂੰ ਆਪਾਂ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। Love you to all.
15 ਤਰੀਕ ਤੋਂ ਆਰਡਰ ਵੱਧ ਜਾਣਾ, ਉਹ ਰੇਟ ਵੱਧ ਜਾਣਾ guys.
Bye.
Bye bye ਕਰ ਦਿਓ।
Bye bye guys. ਆਈ ਗਾਇਸ, ਮੈਨੂੰ ਡਰ ਲੱਗਦਾ, ਮੈਨੂੰ ਡਰ ਲੱਗਦਾ, ਮੈਂ ਕਿ ਕਿਤੇ ਮੇਰੇ ਸਿਰ ਚ ਮਾਰੂਗਾ। ਮੈਂ ਤਾਂ ਆਪਦੇ ਹਿਸਾਬ ਬੈਠੇ ਹੋਈ ਸੀ।
ਚਲ ਬਾਏ ਬਾਏ ਕਹਿੰਦੇ।
ਆਦੇ ਗਾਇਸ, ਐਂ ਕਰਕੇ ਮਲਣਾ ਹੈ। ਆਦੇ ਮੈਂ ਸਕਿਨ ਤਾਂ ਨੂੰ ਮਲਦੇ ਆ ਨਾ,
ਯਾਰ।
ਸੌਰੀ ਪਾਪਾ।
ਐ ਐ ਐ ਥੱਲੇ ਨੂੰ ਨਹੀਂ ਮਲਦੀ ਮੈਂ, ਇਹ ਐਂ ਕਰਕੇ ਉੱਪਰ ਨੂੰ ਐਂ।
ਤੇ ਬਾਏ।